ਜਿਹੜੀ ਨਨਕਾਣਾ ਸਾਹਿਬ ਸੋਨੇ ਦੀ ਪਾਲਕੀ ਰੱਖੀ ਹੋਈ ਹੈ, ਉਹ ਤੁਸੀਂ ਚੜਾਈ?
ਹਾਂ, ਉੱਥੇ ਹਾਂ, ਉੱਥੇ ਸਾਡੇ ਪਰਿਵਾਰ ਦੀ ਹੈਗੀ ਹੈ।
ਤੁਸੀਂ ਸੇਵਾ ਕੀਤੀ?
ਪਹਿਲੀ ਪਾਲਕੀ ਸੀਸਗੰਜ ਦੇ ਵਿੱਚ 1980 ਵਿੱਚ ਲਗਾਈ ਗਈ।
ਸੋਨੇ ਦੀ ਜੀ। ਹਾਲਾਤ ਕਿਹੋ ਜਿਹੇ ਸੀਗੇ ਉਸ ਵੇਲੇ ਜਦੋਂ ਨਨਕਾਣਾ ਸਾਹਿਬ ਤੁਸੀਂ ਪਾਲਕੀ ਲੈ ਕੇ ਗਏ ਸੋਨੇ ਦੀ? ਅੱਖਾਂ 'ਚ ਹੰਝੂ ਕਿਉਂ ਆ ਗਏ ਤੁਹਾਡੇ?
ਅਸੀਂ ਇਹ ਪਿਆਰ ਦੇ ਹੰਝੂ ਹਨ ਗੁਰੂ ਦੇ ਖਾਤਰ, ਇਹ ਸਾਡੇ ਗੁਰੂ ਦੇ ਖਾਤਰ, ਉਹਦੇ ਪਿਆਰ ਦੇ, ਉਹਦੀ ਬਖਸ਼ਿਸ਼ ਦੇ ਹੰਝੂ। ਪਹਿਲੀ ਦਫਾ ਮੈਂ 1990 ਚ ਗਿਆ ਸਾਂ ਤੇ ਉੱਥੋਂ ਦੇ ਹਾਲਾਤ ਦੇਖ ਕੇ ਨਨਕਾਣਾ ਸਾਹਿਬ ਦੇ ਸੱਚੀ ਰੋਣਾ ਆਉਂਦਾ ਸੀ। ਮੇਰੀ ਪੈਦਾਇਸ਼ Iran ਦੀ ਹੈਗੀ ਹੈ ਤੇ ਅਸੀਂ ਉੱਥੇ ਸਾਰੇ ਸ਼ਹਿਰਾਂ 'ਚ ਘੁੰਮਦੇ ਹਾਂ। ਉੱਥੇ ਮੁਸਲਮਾਨਾਂ ਦਾ ਅੱਠਵਾਂ ਪੈਗੰਬਰ ਇਮਾਮ ਰਜ਼ਾ ਦੀ ਦਰਗਾਹ ਹੈਗੀ ਹੈ ਮਸ਼ਹਦ ਦੇ ਵਿੱਚ।
ਜੀ।
ਉੱਥੇ ਉਹਨਾਂ ਨੇ ਸਾਰੇ ਹੀ ਦਰਵਾਜ਼ੇ ਸੋਨੇ ਦੇ ਔਰ ਜਿਹੜੀ ਦਰਗਾਹ ਹੈ ਸਾਰੀ ਸੋਨੇ ਦੀ, ਔਰ ਉੱਥੇ ਬਹੁਤ ਜ਼ਿਆਦਾ ਸੋਨੇ ਦਾ ਔਰ ਆਰਟ ਵਰਕ ਹੈਗਾ ਹੈ।
ਜੀ।
ਉਸ ਨੂੰ ਦੇਖ ਕੇ ਦਿਲ ਵਿੱਚ ਆਇਆ ਕਿ ਸਾਡੇ ਸਥਾਨਾਂ ਦੇ, ਸਾਡੇ ਗੁਰੂਆਂ ਦੇ ਸਥਾਨ ਤੇ ਵੀ ਇਹੋ ਜਿਹਾ ਕੰਮ ਹੋਣਾ ਚਾਹੀਦਾ ਹੈ।
ਗੁਰੂ ਰਾਮਦਾਸ ਜੀ ਦਾ ਜਿਹੜਾ ਜਨਮ ਸਥਾਨ ਚੂਨਾ ਮੰਡੀ ਲਾਹੌਰ ਸੀ, ਬਹੁਤ ਡਿੱਗਣ ਵਾਲਾ ਸੀਗਾ ਉਸ ਵੇਲੇ ਸਿਚੁਏਸ਼ਨ ਜਦੋਂ ਤੁਸੀਂ ਦੇਖਿਆ?
ਉਹ ਬਿਲਕੁਲ ਗਿਰਨ ਵਾਲਾ ਹੀ ਹਾਲਤ ਸੀਗਾ। ਅਗਰ ਅਸੀਂ ਉਸ ਵਕਤ ਸ਼ੁਰੂ ਨਹੀਂ ਕਰਦੇ ਤੇ ਉਹਦੀ ਹਾਲਾਤ ਬਹੁਤ ਖਰਾਬ ਸਨ। ਅੱਜ ਚੂਨਾ ਮੰਡੀ ਦੇ ਵਿੱਚ ਉਹ ਗੁਰਦੁਆਰਾ ਦੇਖਣ ਦੇ ਕਾਬਿਲ ਹੈਗਾ।
ਉਹ gurdwara sahib ਦੀ ਜਿਹੜੀ ਕਾਰ ਸੇਵਾ ਮੈਂ ਕਹਿ ਸਕਦਾ ਉਹ ਤੁਸੀਂ ਕਰਵਾਈ, ਮਤਲਬ ਆਪਦੇ ਦਸਵੰਧ ਦੇ ਪੈਸੇ ਤੋਂ?
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਜਿੱਥੇ ਤੱਕ ਹੋ ਸਕੀ ਜ਼ਰੂਰ ਕੀਤੀ ਹੈ।
ਪਰ ਆਹ ਤਸਵੀਰ ਫਿਰ ਤੁਸੀਂ ਜਦੋਂ ਨਨਕਾਣਾ ਸਾਹਿਬ ਗਏ ਉੱਥੋਂ ਹੂਬਹੂ ਲਿਆ ਕੇ gold ਕੋਟਡ ਸੋਨੇ ਦੀ ਬਣਵਾਈ ਫਿਰ ਇਹ ਤਸਵੀਰ ਤੁਸੀਂ?
ਯੈਸ, ਇਹ ਨਨਕਾਣਾ ਸਾਹਿਬ ਜਨਮ ਸਥਾਨ ਤੇ ਇਹੋ ਜਿਹੀ ਇੱਕ ਤਸਵੀਰ ਲੱਗੀ ਹੋਈ ਹੈ, ਅੱਜ ਵੀ ਲੱਗੀ ਹੋਈ ਹੈ।
ਗੁਰੂ ਨਾਨਕ ਜੀ ਤੇ ਭਾਈ ਬਾਲਾ ਮਰਦਾਨਾ ਜੀ।
ਉਹਨੂੰ ਦੇਖ ਕੇ ਉਹਦੇ ਥੋੜ੍ਹੀ ਜਿਹੀ ਹਾਲਤ ਅੱਛੀ ਨਹੀਂ ਸੀ, ਕਿਉਂਕਿ ਉਹ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਦੀ ਹੈਗੀ ਸੀ, ਤੇ ਦਿਲ ਆਇਆ ਕਿ ਇੱਕ ਨਵੀਂ ਇੱਥੇ ਲਗਾ ਦਿੱਤੀ ਜਾਏ।
ਜੀ।
ਇੱਕ ਨਨਕਾਣਾ ਸਾਹਿਬ ਵਾਸਤੇ ਬਣਵਾਈ ਕਿ ਉਹਨੂੰ ਰਿਪਲੇਸ ਕਰ ਦਿੱਤਾ ਜਾਏ, ਔਰ ਇੱਕ ਮੈਂ ਆਪਣੇ ਵਾਸਤੇ ਬਣਵਾ ਕੇ ਦੁਬਈ ਲੈ ਕੇ ਆਇਆ, ਔਰ ਇਹ ਸੋਨੇ ਦੀ ਬਣਵਾਈ ਹੈ, ਔਰ ਇੱਥੇ ਲਿਆਉਣ ਦੇ ਵਿੱਚ ਕਸਟਮ ਵਾਲਿਆਂ ਨੂੰ ਵੀ ਡਿਕਲੇਅਰ ਕੀਤਾ ਹੈ। ਹੁਣ ਡੇਰਾ ਸਾਹਿਬ ਲਾਹੌਰ ਦੇ ਵਿੱਚ ਡੇਰਾ ਸਾਹਿਬ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਦੁਆਰਾ ਹੈ, ਉਹਦੀ ਹਾਲਾਤ ਵੀ ਅੱਛੇ ਨਹੀਂ ਸਨ, ਔਰ ਉੱਥੇ ਫਿਰ ਸਾਰਾ ਗਿਰਾ ਕੇ, ਪੂਰਾ ਸਥਾਨ ਗਿਰਾ ਕੇ ਤੇ ਦੁਬਾਰਾ ਹੁਣ ਅਸੀਂ ਸਾਰਾ ਬਣਵਾਇਆ ਹੈ, ਔਰ ਉੱਥੇ ਲੰਗਰ ਦੀ ਵੀ ਹਾਲ ਬੜਾ ਅੱਛਾ ਬਣ ਗਿਆ, ਬਹੁਤ ਅੱਛਾ ਹੋ ਗਿਆ ਹੈ। ਸਰਾਂ ਵੀ ਪੂਰੀ ਨਵੀਂ ਬਣਾ ਦਿੱਤੀ ਹੈ।
pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਸ੍ਰੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਮੰਨਣ ਵਾਲੇ ਸਿੱਖ ਪੂਰੀ ਦੁਨੀਆ ਦੇ ਵਿੱਚ ਨੇ। ਪੰਜਾਬ ਤੋਂ, ਭਾਰਤ ਤੋਂ ਬਾਹਰ ਅਸੀਂ ਗਲੋਬਲੀ ਦੇਖਦੇ ਹਾਂ ਤਾਂ ਤੁਹਾਨੂੰ ਹਰ ਕੰਟਰੀ ਦੇ ਵਿੱਚ ਹਰ ਥਾਂ ਤੇ ਬੈਠੇ ਹੋਏ ਸਿੱਖ ਨਜ਼ਰ ਆ ਜਾਣਗੇ। ਗੁਰੂ ਨਾਨਕ ਸਾਹਿਬ ਦਾ ਜੋ ਸ਼ੁਰੂ ਕੀਤਾ ਸੰਕਲਪ ਸੀ, ਉਸ ਨੂੰ ਮੰਨਣ ਵਾਲੇ ਸਿੱਖ ਸੇਵਾ ਦਾ ਸੰਕਲਪ, ਦਸਵੰਧ ਦਾ ਸੰਕਲਪ ਇਹ ਵੀ ਜਿਹੜਾ ਪੂਰਾ ਕਰਦੇ ਹੋਏ ਨਜ਼ਰ ਆਉਂਦੇ ਆ। ਤਾਂ ਅਸੀਂ ਦੁਬਈ ਦੇ ਵਿੱਚ ਖੜੇ ਆ ਇਸ ਵੇਲੇ ਔਰ ਸਰਦਾਰ jagjit singh kochar ਜੀ ਮੇਰੇ ਨਾਲ ਨੇ ਔਰ ਇਹ ਉਹ ਸ਼ਖਸੀਅਤ ਹੈ ਜਿਨ੍ਹਾਂ ਦੇ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਜਿਨ੍ਹਾਂ ਨੇ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਸੋਨੇ ਦੀ ਪਾਲਕੀ ਦੀ ਸੇਵਾ ਕੀਤੀ, ਨਨਕਾਣਾ ਸਾਹਿਬ ਦੇ ਵਿੱਚ ਸੋਨੇ ਦੀ ਪਾਲਕੀ ਦੀ ਸੇਵਾ ਕੀਤੀ ਔਰ ਹੋਰ ਵੀ ਅਣਗਿਣਤ ਗੁਰਧਾਮਾਂ ਦੇ ਵਿੱਚ ਸੇਵਾ ਕੀਤੀ ਹੈ। ਔਰ ਅਸੀਂ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਕਿਉਂਕਿ ਇਹੋ ਜਿਹੇ ਲੋਕਾਂ ਨੂੰ ਵੀ ਸਾਹਮਣੇ ਲਿਆਉਣਾ ਚਾਹੀਦਾ ਹੈ। ਸਰਦਾਰ jagjit singh kochar ਜੀ ਦਾ ਸਵਾਗਤ ਕਰਦੇ ਹਾਂ। ਕੋਚਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।
ਇਸ ਤਸਵੀਰ ਦੇ ਕੋਲੇ ਖੜ ਕੇ ਤੁਹਾਡਾ ਇੰਟਰਵਿਊ ਕਰਨ ਦਾ ਮੇਰਾ ਮਕਸਦ ਇਹ ਵੀ ਸੀਗਾ ਕਿ ਇਹ ਤਸਵੀਰ ਜਿਹੜੀ ਆ gold ਕੋਟਡ ਹੈ। ਇਹਨਾਂ ਨੇ ਆਪਦੇ ਦਫ਼ਤਰ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਦੀ ਬਾਲਾ ਮਰਦਾਨਾ ਜੀ ਦੀ ਜਿਹੜੀ ਤਸਵੀਰ ਹੈ ਉਹ ਵੀ ਲਗਵਾਈ ਹੋਈ ਹੈ। ਇਹ ਵੀ ਪੂਰੀ ਹੂਬਹੂ ਉਸੇ ਤਰੀਕੇ ਨਾਲ ਜਿਵੇਂ ਨਨਕਾਣਾ ਸਾਹਿਬ ਦੇ ਵਿੱਚ ਹੈ ਔਰ ਇਹ ਸੋਨੇ ਦੀ ਬਣਵਾਈ ਹੋਈ ਤਸਵੀਰ ਇਹਨਾਂ ਨੇ ਆਪਦੇ ਦਫ਼ਤਰ ਦੇ ਵਿੱਚ ਵੀ ਲਗਾਈ ਹੋਈ ਹੈ। ਕੋਚਰ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹੋ ਜਾਣਨਾ ਚਾਹੁੰਦਾ ਕਿ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਸੋਨੇ ਦੀ ਪਾਲਕੀ ਔਰ ਜਾਂ ਫਿਰ ਨਨਕਾਣਾ ਸਾਹਿਬ ਦੇ ਵਿੱਚ ਪਾਕਿਸਤਾਨ ਸੋਨੇ ਦੀ ਪਾਲਕੀ ਤੁਸੀਂ ਲੈ ਕੇ ਗਏ, ਦਸਵੰਧ ਚੋਂ ਆਪਦੀ ਸੇਵਾ ਕੱਢੀ, ਇਹ ਤੁਹਾਡਾ ਆਈਡੀਆ ਕਿੱਥੋਂ ਸੀਗਾ ਕਿ ਤੁਸੀਂ ਬੇਸਿਕਲੀ ਤੁਸੀਂ ਮੇਰੇ Iran ਤੋਂ ਆ ਜਿਸ ਤਰੀਕੇ ਨਾਲ, ਕਿ ਉੱਥੋਂ ਆਈਡੀਆ ਸੀਗਾ ਕਿਉਂਕਿ ਉੱਥੇ ਬਿਲਡਿੰਗਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ gold ਦਾ ਕੰਮ ਜ਼ਿਆਦਾ ਹੁੰਦਾ?
ਇੰਝ ਹੈਗਾ, ਮੇਰੀ ਪੈਦਾਇਸ਼ Iran ਦੀ ਹੈਗੀ ਹੈ ਤੇ ਅਸੀਂ ਉੱਥੇ ਸਾਰੇ ਸ਼ਹਿਰਾਂ 'ਚ ਘੁੰਮਦੇ ਹਾਂ। ਉੱਥੇ ਮੁਸਲਮਾਨਾਂ ਦਾ ਅੱਠਵਾਂ ਪੈਗੰਬਰ ਇਮਾਮ ਰਜ਼ਾ ਦੀ ਦਰਗਾਹ ਹੈਗੀ ਹੈ ਮਸ਼ਹਦ ਦੇ ਵਿੱਚ।
ਜੀ।
ਉੱਥੇ ਉਹਨਾਂ ਨੇ ਸਾਰੇ ਹੀ ਦਰਵਾਜ਼ੇ ਸੋਨੇ ਦੇ ਔਰ ਜਿਹੜੀ ਦਰਗਾਹ ਹੈ ਸਾਰੀ ਸੋਨੇ ਦੀ, ਔਰ ਉੱਥੇ ਬਹੁਤ ਜ਼ਿਆਦਾ ਸੋਨੇ ਦਾ ਔਰ ਆਰਟ ਵਰਕ ਹੈਗਾ।
ਜੀ।
ਉਸ ਨੂੰ ਦੇਖ ਕੇ ਦਿਲ 'ਚ ਆਇਆ ਕਿ ਸਾਡੇ ਸਥਾਨਾਂ ਦੇ, ਸਾਡੇ ਗੁਰੂਆਂ ਦੇ ਸਥਾਨ 'ਤੇ ਵੀ ਇਹੋ ਜਿਹਾ ਕੰਮ ਹੋਣਾ ਚਾਹੀਦਾ ਹੈ। ਤੇ ਉਸ ਨੂੰ ਬੇਸ ਰੱਖ ਕੇ ਪਹਿਲੀ ਦਫਾ 1980 ਦੇ ਵਿੱਚ ਫਿਰ ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਗੁਰੂ ਸੀਸਗੰਜ ਗੁਰਦੁਆਰੇ ਦੇ ਵਿੱਚ, ਤੇ ਉਹ ਦਾਸ ਦੀ ਸੇਵਾ ਪ੍ਰਵਾਨ ਕੀਤੀ ਉਹਨਾਂ ਨੇ ਉੱਥੇ।
ਸੋਨੇ ਦੀ ਪਾਲਕੀ ਬਣਵਾਈ ਸੀ ਤੁਸੀਂ 1980 ਚ?
ਸੋਨੇ ਦੀ ਪਾਲਕੀ ਉੱਥੇ ਦਾ। ਹਾਂਜੀ, 1980 ਦੇ ਵਿੱਚ ਇਹ ਸੇਵਾ ਦਾਸ ਨੂੰ ਉੱਥੇ ਬਖਸ਼ੀ ਗਈ ਸੀਸਗੰਜ ਗੁਰਦੁਆਰੇ 'ਚ ਗੁਰੂ ਤੇਗ ਬਹਾਦਰ ਸਾਹਿਬ ਨੇ।
1980 ਚ? ਤਾਂ ਉਹ ਕਿੱਥੋਂ ਤਿਆਰ ਕਰਵਾਈ ਫਿਰ ਤੁਸੀਂ? ਡਿਜ਼ਾਈਨ ਵੀ Iran ਦਾ ਚੱਕਿਆ ਜਾਂ ਤੁਸੀਂ ਡਿਜ਼ਾਈਨ ਕੁਝ ਡਿਫਰੈਂਟ?
ਪਾਲਕੀ ਦਾ ਡਿਜ਼ਾਈਨ ਤਾਂ ਇਹ ਆਪਣੇ ਸੰਤ ਜੀ ਹੈਗੇ ਨੇ ਉੱਥੇ ਦਿੱਲੀ ਵਿੱਚ ਬੰਗਲਾ ਸਾਹਿਬ, ਉਹਨਾਂ ਨੇ ਡਿਜ਼ਾਈਨ ਕਰਦੇ ਨੇ।
ਅੱਛਾ।
ਅਸੀਂ Iran ਦੇ ਡਿਜ਼ਾਈਨ ਨਹੀਂ ਯੂਜ਼ ਕਰ ਸਕਦੇ ਤੇ ਅਸੀਂ ਆਪਣੇ ਹੀ ਡਿਜ਼ਾਈਨ ਦੇ ਨਾਲ
ਨਹੀਂ, ਮੇਰੇ ਕਹਿਣ ਦਾ ਮਕਸਦ ਇਹ ਸੀਗਾ ਪੁੱਛਣ ਦਾ ਕਿ ਉੱਥੋਂ ਦਾ ਜਿਹੜਾ ਆਰਕੀਟੈਕਟ ਹੋਊਗਾ ਉਹ ਵੀ ਡਿਫਰੈਂਟ ਹੋਊਗਾ ਕਿ ਉੱਥੋਂ ਦਾ ਨਹੀਂ, ਤੁਸੀਂ ਦਿੱਲੀ ਤੋਂ ਯੂਜ਼।
ਆਪਣਾ ਆਪਣਾ ਯੂਜ਼ ਕਰਕੇ, ਸਾਰਾ ਆਪਣਾ ਹੀ ਕਰਕੇ। ਸੋਨਾ ਸਾਰਾ ਦਿੱਲੀ ਵਿੱਚ ਚੜਿਆ ਸੀਗਾ ਤੇ ਉਹਨਾਂ ਨੇ ਸਾਰਾ ਇਹ ਪ੍ਰਵਾਨ ਬਣਵਾਇਆ ਸੀ ਸਾਰਾ, ਤੇ ਉਹ ਉੱਥੇ ਹੀ ਦਿੱਲੀ ਵਿੱਚ ਹੀ ਬਣ ਕੇ ਉੱਥੇ ਹੀ ਪ੍ਰਵਾਨ ਕੀਤੀ ਗਈ ਸੀ ਸੋਨੇ ਦੀ।
ਉਹ ਸੋਨੇ ਦੀ ਪਾਲਕੀ ਜਿਹੜੀ ਗੁਰਦੁਆਰਾ ਸੀਸਗੰਜ ਸਾਹਿਬ 'ਚ ਹੈਗੀ ਹੈ,
ਹਾਂ, ਸੀਸਗੰਜ ਵਿੱਚ ਪਹਿਲੀ ਪਾਲਕੀ ਸੀਸਗੰਜ ਦੇ ਵਿੱਚ 1980 ਵਿੱਚ ਲਗਾਈ ਗਈ ਸੋਨੇ ਦੀ।
ਸੋਨੇ ਦੀ ਜਿਹੜੀ ਸੀ। ਠੀਕ, ਉਸ ਤੋਂ ਬਾਅਦ ਫਿਰ ਨਨਕਾਣਾ ਸਾਹਿਬ ਜਾਂ ਹੋਰ ਵੱਖ-ਵੱਖ ਥਾਂ?
ਉਹਦੇ ਬਾਅਦ ਫਿਰ ਨਨਕਾਣਾ ਸਾਹਿਬ ਤੇ ਵੀ ਦਿਲ ਕਰਦਾ ਸੀਗਾ ਤੇ ਉਹ ਭਾਈ ਆਪਣੇ ਸੰਤ ਜਗਤਾਰ ਸਿੰਘ ਹੋਰਾਂ ਨੇ ਹਿੰਮਤ ਕੀਤੀ, ਉਹਨਾਂ ਨੇ ਪਾਲਕੀ ਬਣਾਈ ਤੇ ਅਸੀਂ ਐਸਕੌਰਟ ਕੀਤੀ ਨਨਕਾਣਾ ਸਾਹਿਬ ਤੱਕ ਉੱਥੇ।
ਜੀ।
ਤੇ ਉਸ ਵਕਤ ਨਗਰ ਕੀਰਤਨ ਦੇ ਵਿੱਚ ਘੱਟ ਤੋਂ ਘੱਟ ਕੁਛ ਵੀ ਨਹੀਂ ਤੇ ਕਈ ਲੱਖ, ਕਈ ਲੱਖ ਪੰਜਾਬ ਦੇ ਸਰਦਾਰਾਂ ਨੇ ਉਹਦੇ ਨਾਲ ਹਿੰਮਤ ਕਰਕੇ ਸਾਡੇ ਨਾਲ ਚੱਲੇ ਔਰ ਬੜਾ ਲੰਬਾ ਜਲਸਾ ਸੀ, ਬੜਾ ਵੱਡਾ ਨਗਰ ਕੀਰਤਨ ਸੀ। ਮਤਲਬ ਇਹੋ ਜਿਹੀ ਚੀਜ਼ ਦੇਖਣ ਨੂੰ ਨਹੀਂ ਮਿਲਦੀ ਉਸ ਵਕਤ।
ਇਹ ਤੁਹਾਡੇ ਇਕੱਲਿਆਂ ਦੇ ਐਫਰਟ ਸੀਗੇ ਜਾਂ ਕਲੈਕਟਿਵ ਐਫਰਟ ਸੀਗੇ ਤੁਹਾਡੇ?
ਇਹ ਸਾਡੇ ਪਰਿਵਾਰ ਦੇ ਐਕਟਿਵ ਉਹਨਾਂ ਦਾ ਸੀ ਔਰ ਨਾਲ ਸਰਨਾ ਸਾਹਿਬ ਨੇ ਹਿੰਮਤ ਦਿੱਤੀ, ਇਹਨਾਂ ਨੇ ਸਾਰਾ ਮੈਨੇਜਮੈਂਟ ਕੀਤੀ। ਇਹਨਾਂ ਦੀ ਮੈਨੇਜਮੈਂਟ ਦੇ ਥੱਲੇ ਅਸੀਂ ਸਾਰੇ ਹੀ ਫਿਰ ਤਰ ਗਏ।
ਹੂੰ ਹੂੰ ਅੱਛਾ, ਨਨਕਾਣਾ ਸਾਹਿਬ ਫਿਰ ਤੁਸੀਂ ਪਹਿਲਾਂ ਉਹਨਾਂ ਨੂੰ ਅਪਰੋਚ ਕਰਨਾ ਪਿਆ ਵੀ ਅਸੀਂ PalkiSahib ਲੈ ਕੇ ਆਉਣੀ ਸੋਨੇ ਦੀ ਬਣਵਾ ਕੇ?
ਹਾਂ, ਬਿਲਕੁਲ ਪਰਮਿਸ਼ਨ ਲੈਣੀ ਪੈਂਦੀ। ਉਹ ਸਰਨਾ ਸਾਹਿਬ ਨੇ ਸਭ ਪਰਮਿਸ਼ਨਾਂ ਲਿੱਤੀਆਂ ਸਨ ਸਾਡੇ ਵਾਸਤੇ। ਉਹ ਪੰਜਾਬ ਵਿੱਚੋਂ ਜੀਟੀ ਰੋਡ ਤੇ ਇੰਨੀ ਲੰਬੀ ਮਤਲਬ ਨਗਰ ਕੀਰਤਨ ਕੱਢਣ ਦੀ ਵੀ ਪਰਮਿਸ਼ਨ ਸੈਂਟਰਲ ਗਵਰਨਮੈਂਟ ਕੋਲੋਂ ਔਰ ਪੰਜਾਬ ਗਵਰਨਮੈਂਟ ਕੋਲੋਂ ਸਰਨਾ ਸਾਹਿਬ ਨੇ ਲਿੱਤੀ ਸੀ, ਨਹੀਂ ਤੇ ਇਹ ਪੋਸੀਬਲ ਨਹੀਂ ਸੀਗਾ।
ਹੂੰ
ਇੰਨਾ ਲੰਬਾ ਨਗਰ ਕੀਰਤਨ ਮੇਰੇ ਖਿਆਲ ਦੇ ਵਿੱਚ ਕਦੇ ਦੁਨੀਆ 'ਚ ਨਹੀਂ ਨਿਕਲਿਆ ਸੀਗਾ।
ਅੱਛਾ, ਤੁਸੀਂ ਫਿਰ ਜਦੋਂ ਪਾਕਿਸਤਾਨ ਚ ਨਨਕਾਣਾ ਸਾਹਿਬ ਚ ਲੈ ਕੇ ਗਏ ਪਾਲਕੀ, ਜਿਹੜੀ ਨਨਕਾਣਾ ਸਾਹਿਬ ਸੋਨੇ ਦੀ ਪਾਲਕੀ ਰੱਖੀ ਹੋਈ ਹੈ, ਉਹ ਤੁਸੀਂ ਚੜਾਈ, ਤੁਸੀਂ ਸੇਵਾ ਕੀਤੀ
ਹਾਂ, ਉੱਥੇ ਸਾਡੇ ਪਰਿਵਾਰ ਦੀ ਹੈਗੀ ਹੈ ਔਰ ਉੱਥੇ ਕੀਤੀ ਹੈ, ਅਸੀਂ ਪੂਰੀ ਐਸਕੌਰਟ ਕੀਤੀ ਹੈ। ਔਰ ਉਸ ਦੇ ਬਾਅਦ ਫਿਰ ਜਿਹੜੀ PalkiSahib Kartarpur ਗਈ, ਉਸ ਨੂੰ ਵੀ ਅਸੀਂ ਵਾਇਆ ਵਾਹਗਾ ਬਾਰਡਰ ਸਰਨਾ ਸਾਹਿਬ ਦੇ ਨਾਲ ਪੂਰੀ ਐਸਕੌਰਟ ਕਰਕੇ ਲੈ ਕੇ ਗਏ ਸਨ।
ਜੀ, ਬਣਵਾਈ ਵੀ ਤੁਸੀਂ ਫਿਰ ਉਹ?
ਨਹੀਂ, ਅਸੀਂ ਨਹੀਂ ਬਣਵਾਈ ਸੀ, ਉਹ ਸੰਤਾਂ ਨੇ ਬਣਵਾਈ ਸੀ, ਸੰਤ ਜਗਤਾਰ ਸਿੰਘ ਹੋਰਾਂ ਨੇ ਬਣਵਾਈ ਸੀ, ਪਰ ਐਸਕੌਰਟ ਅਸੀਂ ਕੀਤੀ। ਸਾਰਾ ਕੰਮ ਮਤਲਬ ਅਸੀਂ ਨਾਲ ਸਾਂ ਬਿਲਕੁਲ, ਮਤਲਬ ਜਿਵੇਂ ਸਿਪਾਹੀ ਬਣ ਕੇ ਅਸੀਂ ਗਏ ਸਾਂ ਉਹਦੇ ਨਾਲ, ਪੂਰੀ ਚੌਕੀਦਾਰੀ ਦੇ ਨਾਲ ਉੱਥੇ ਪਹੁੰਚਾ ਕੇ ਫਿਰ ਅਸੀਂ ਆਏ।
ਅੱਛਾ, ਹਾਲਾਤ ਕਿਹੋ ਜਿਹੇ ਸੀਗੇ ਉਸ ਵੇਲੇ ਜਦੋਂ ਨਨਕਾਣਾ ਸਾਹਿਬ ਤੁਸੀਂ ਪਾਲਕੀ ਲੈ ਕੇ ਗਏ ਸੋਨੇ ਦੀ? ਕਿਹੋ ਜਿਹੇ ਹਾਲਾਤ ਸੀਗੇ? ਠੀਕ ਸੀਗੇ ਹਾਲਾਤ ਜਾਂ ਉਸ ਤੋਂ ਬਾਅਦ ਰੈਨੋਵੇਟ ਕਰਵਾਏ?
ਦੇਖੋ ਜੀ, ਪੋਲੀਟੀਕਲ ਹਾਲਾਤ ਤਾਂ ਇੰਝ ਹੀ ਚੱਲਦੇ ਰਹਿੰਦੇ ਨੇ। ਬਾਕੀ ਸਾਡੇ ਵਾਸਤੇ ਕੋਈ ਮੁਸ਼ਕਲ ਨਹੀਂ ਸੀ। ਸਾਡੇ ਵਾਸਤੇ ਬੜਾ ਅੱਛਾ welcome ਦਿੱਤਾ ਪਾਕਿਸਤਾਨ ਗਵਰਨਮੈਂਟ ਨੇ, ਬੜੀ ਐਕਸੈਪਟ ਕੀਤਾ ਔਰ ਕੋਈ ਪ੍ਰੋਬਲਮ ਨਹੀਂ ਆਈ ਸਾਨੂੰ।
ਨਹੀਂ, ਮੌਕੇ ਦੇ ਹਾਲਾਤ ਜਿੱਦਾਂ ਕੋਈ ਬਿਲਡਿੰਗ ਦੇ, gurdwara sahib ਦੇ ਹਾਲਾਤ।
ਉਹ ਦੇਖੋ ਜੀ, ਬਹੁਤ ਹੀ ਬੁਰੇ ਹਾਲਾਤ ਵਿੱਚ ਹੈਗੇ ਸਨ।
ਜਦੋਂ ਅਸੀਂ ਮਤਲਬ ਪਹਿਲੀ ਦਫਾ ਮੈਂ 1990 ਚ ਗਿਆ ਸਾਂ ਤੇ ਉੱਥੋਂ ਦੇ ਹਾਲਾਤ ਦੇਖ ਕੇ ਨਨਕਾਣਾ ਸਾਹਿਬ ਦੇ ਸੱਚੀ ਰੋਣਾ ਆਉਂਦਾ ਸੀ।
ਅੱਛਾ।
ਸਭ ਕੁਝ ਕਮਰਿਆਂ ਦੇ ਬੁਰੇ ਹਾਲ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ, ਕਿਵੇਂ ਹੁੰਦਾ ਸੀ। ਬਸ ਉਸੀ ਦੇ ਹਾਲਾਤ ਨੂੰ ਦੇਖ ਕੇ ਦਿਲ 'ਚ ਆਇਆ ਕਿ ਇੱਥੇ ਕੁਛ ਨਾ ਕੁਛ ਹੋਣਾ ਚਾਹੀਦਾ। ਅਸੀਂ ਚੂਨਾ ਮੰਡੀ ਤੋਂ ਸ਼ੁਰੂ ਕੀਤਾ। ਗੁਰੂ ਰਾਮਦਾਸ ਦਾ ਜਨਮ ਸਥਾਨ ਹੈ ਚੂਨਾ ਮੰਡੀ ਵਿੱਚ, ਜਿਹੜਾ ਕਿ ਬਿਲਕੁਲ ਗਿਰਨ ਦੀ ਹਾਲਤ ਵਿੱਚ ਸੀਗਾ।
ਜੀ। ਅੱਛਾ।
ਬਹੁਤ ਹੀ ਉਹਦੀ ਮਤਲਬ ਪਥੈਟਿਕ ਜਿਹੀ ਪੋਜੀਸ਼ਨ ਸੀ ਤੇ ਸਾਡੇ ਕੋਲੋਂ ਦੇਖਿਆ ਨਹੀਂ ਗਿਆ। ਅਸੀਂ ਸਰਕਾਰ ਨੂੰ ਅਪਲਾਈ ਕੀਤਾ, ਸਰਨਾ ਸਾਹਿਬ ਨੇ ਹਿੰਮਤ ਕੀਤੀ ਔਰ ਸਾਨੂੰ ਵੀ ਗੁਰੂ ਨੇ ਹਿੰਮਤ ਬਖਸ਼ੀ। ਅਸੀਂ ਉਹ ਚੂਨਾ ਮੰਡੀ ਤੋਂ ਇਹ ਕੰਮ ਕਰਨਾ ਸ਼ੁਰੂ ਕੀਤਾ ਔਰ ਸਾਡੇ ਸੰਤ ਜਗਤਾਰ ਸਿੰਘ ਹੋਰਾਂ ਨੇ ਇਹ ਸੇਵਾ ਕਬੂਲ ਕੀਤੀ ਸਾਡੇ ਕੋਲੋਂ। ਅਸੀਂ ਫੰਡਸ ਜਿਵੇਂ ਤਿਵੇਂ ਕਰਕੇ ਸਾਰੇ ਪਹੁੰਚਾਏ ਉਹਨਾਂ ਨੂੰ, ਸਾਰਾ ਕੰਮ ਕੀਤਾ। ਅੱਜ ਚੂਨਾ ਮੰਡੀ ਦੇ ਵਿੱਚ ਉਹ ਗੁਰਦੁਆਰਾ ਦੇਖਣ ਦੇ ਕਾਬਿਲ ਹੈਗਾ, ਗੁਰੂ ਰਾਮਦਾਸ ਦਾ ਜਨਮ ਸਥਾਨ ਹੈਗੀ।
ਅੱਛਾ, ਉਹ ਸੇਵਾ ਤੁਸੀਂ ਕਰਵਾਈ। ਗੁਰੂ ਰਾਮਦਾਸ ਜੀ ਦਾ ਜਿਹੜਾ ਜਨਮ ਸਥਾਨ ਚੂਨਾ ਮੰਡੀ ਲਾਹੌਰ ਸੀ, ਬਹੁਤ ਡਿੱਗਣ ਵਾਲਾ ਸੀਗਾ ਉਸ ਵੇਲੇ ਸਿਚੁਏਸ਼ਨ ਜਦੋਂ ਤੁਸੀਂ ਦੇਖਿਆ।
ਉਹ ਬਿਲਕੁਲ ਗਿਰਨ ਵਾਲਾ ਹੀ ਹਾਲਤ ਸੀਗਾ। ਅਗਰ ਅਸੀਂ ਉਸ ਵਕਤ ਸ਼ੁਰੂ ਨਹੀਂ ਕਰਦੇ ਤੇ ਉਹਦੀ ਹਾਲਾਤ ਬਹੁਤ ਖਰਾਬ ਸਨ, ਬਹੁਤ ਖਰਾਬ ਸਨ ਔਰ ਬਿਆਨ ਨਹੀਂ ਕੀਤੇ ਜਾ ਸਕਦੇ। ਉਹ ਫੋਟੋਆਂ ਮੇਰੇ ਕੋਲ ਨਹੀਂ ਹੈਗੀਆਂ, ਪਰ ਅਗਰ ਮੈਂ ਤੁਹਾਨੂੰ ਪਹੁੰਚਾ ਸਕਿਆ ਤੇ ਦਿਖਾਵਾਂਗਾ ਕਿ ਬਈ ਕਿਸ ਹਾਲਾਤ ਵਿੱਚ ਸੀਗਾ ਉਹ।
ਅੱਛਾ, ਫਿਰ ਸੇਵਾ ਤੁਸੀਂ ਕਲੈਕਟਿਵਲੀ ਕੀਤੀ ਜਾਂ ਆਪਦੇ ਜਿਹੜੇ ਦਸਵੰਧ ਕੱਢ ਕੇ ਮਾਇਆ ਤੁਸੀਂ?
ਸ਼ੁਰੂ ਅਸੀਂ ਕੀਤੀ ਤੇ ਫਿਰ ਜਿਹੜਾ ਉੱਥੇ ਸੰਗਤ ਉੱਥੇ ਦਰਸ਼ਨ ਕਰਨ ਜਾਂਦੀ ਸੀ, ਉਹਨਾਂ ਨੇ ਵੀ ਉੱਥੇ ਜ਼ਰੂਰ ਕੰਟਰੀਬਿਊਟ ਕੀਤਾ ਹੈਗਾ।
ਹੂੰ
ਜਿਹੜੀ ਲੰਡਨ ਤੋਂ ਆਉਂਦੀ ਸੀ, ਕੈਨੇਡਾ ਤੋਂ ਆਉਂਦੀ ਸੀ ਔਰ ਜਿੱਥੋਂ ਵੀ ਕੋਈ ਸੰਗਤ ਆਉਂਦੀ ਸੀ ਉੱਥੇ ਇਹ ਤੱਕਣ ਵਾਸਤੇ ਕਿ ਬਈ ਇਹ ਜਨਮ ਸਥਾਨ ਹੈ ਗੁਰੂ ਰਾਮਦਾਸ ਦਾ, ਉਹ ਬੜਾ ਇੰਪੋਰਟੈਂਟ ਜਗ੍ਹਾ ਸਾਡੇ ਵਾਸਤੇ।
ਹੂੰ ਹੂੰ ਬਿਲਕੁਲ, ਬਹੁਤ ਇੰਪੋਰਟੈਂਟ।
ਜਿੰਨੀ ਇੰਪੋਰਟੈਂਟ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੈ, ਉਨਾ ਹੀ ਇੰਪੋਰਟੈਂਟ ਗੁਰੂ ਰਾਮਦਾਸ ਸਾਡੇ ਵਾਸਤੇ।
ਬਿਲਕੁਲ।
ਤੇ ਅਸੀਂ ਉੱਥੇ ਫਿਰ ਆਉਂਦੇ ਸਨ ਦਰਸ਼ਨ ਕਰਨ ਤੇ ਕੁਛ ਨਾ ਕੁਛ ਜੋ ਵੀ ਜਿਹਦੀ ਇੱਛਾ ਹੁੰਦੀ ਸੀ ਉਹ ਉੱਥੇ ਆਪਣੇ ਤਰੀਕੇ ਨਾਲ ਭੇਟਾ ਦਿੰਦਾ ਸੀਗਾ।
ਜਦੋਂ ਤੁਸੀਂ ਗਏ ਹੋ ਉਦੋਂ ਹਾਲਾਤ ਦੇਖ ਕੇ ਕੀ ਜ਼ਿਹਨ ਦੇ ਵਿੱਚ ਆਇਆ ਤੁਹਾਡੇ ਕੋਚਰ ਸਾਹਿਬ ਕਿ ਸਾਰੀ ਦੁਨੀਆ ਦੇ ਵਿੱਚ ਸਿੱਖ ਸਪਰੈਡ ਹੋ ਗਏ, ਸਾਰੀ ਦੁਨੀਆ ਦੇ ਵਿੱਚ ਬੈਠੇ ਆ, ਪਰ ਜਿਹੜੇ ਗੁਰੂਆਂ ਦੇ ਫਲਸਫੇ ਨੂੰ ਅਸੀਂ ਮੰਨਦੇ ਆ ਉਹਨਾਂ ਦਾ ਜਿਹੜਾ ਜਨਮ ਸਥਾਨ ਹੈ ਉਹਦੇ ਹਾਲਾਤ ਇੰਨੇ ਮਾੜੇ ਸੀਗੇ, ਉਦੋਂ ਕੀ ਜ਼ਿਹਨ ਦੇ ਵਿੱਚ ਆਇਆ ਫਿਰ ਤੁਹਾਡੇ?
ਇੰਝ ਹੈਗਾ, ਹਰ ਖਾਲਸਾ ਹਰ ਰੋਜ਼ ਅਰਦਾਸ ਕਰਦਾ ਹੈ ਕਿ ਜਿਹੜੇ ਵਿਛੜੇ ਹੋਏ ਸਾਡੇ ਗੁਰਦੁਆਰੇ ਹੈਗੇ ਨੇ, ਉਹਨਾਂ ਦਾ ਦਰਸ਼ਨ ਦੀਦਾਰ ਹੋਏ।
ਗੁਰਧਾਮ ਨੇ।
ਤੇ ਉਸ ਨੂੰ ਨਜ਼ਰ ਰੱਖਦੇ ਹੋਏ ਅਗਰ ਅਸੀਂ ਦਰਸ਼ਨ ਦੀਦਾਰ ਕਰਨ ਜਾਈਏ ਔਰ ਉੱਥੇ ਸਾਡਾ gurdwara sahib ਗਿਰ ਰਹੇ ਹੋਣ ਤੇ ਅਸੀਂ ਕੀ ਸੋਚਾਂਗੇ? ਐਸੋ ਦੇਖਣ ਦੀ ਗੱਲ, ਅਸੀਂ ਨਹੀਂ ਦੇਖ ਸਕਦੇ।
ਇਮੋਸ਼ਨਲ ਹੋ ਗਏ ਸੀ? ਇਮੋਸ਼ਨਲ ਹੋ ਗਏ ਤੁਸੀਂ, ਕਹਿ ਰਹੇ ਸੀ ਕਿ ਅੱਖਾਂ 'ਚੋਂ ਹੰਝੂ ਆ ਗਏ ਸੀ।
ਬਿਲਕੁਲ 100% ਇਹ ਉਹਦੀ ਸੇਵਾ ਸੀ, ਉਹਨੇ ਕਰਵਾਈ ਹੈ।
ਇਹ ਅਕਾਲ ਪੁਰਖ ਨੇ ਕਰਾਈ ਹੈ।
ਹੁਣ ਵੀ ਇਮੋਸ਼ਨਲ ਹੋ ਰਹੇ ਹੋ ਤੁਸੀਂ?
ਦੇਖੋ ਜੀ, ਇਹ ਉਹਦੀ ਮਿਹਰ ਹੈ, ਸਭ ਉਹਦੀ ਮਿਹਰ ਹੈ, ਉਸੇ ਦੇ ਨਾਲ ਸਭ ਕੁਝ ਹੁੰਦਾ ਹੈ। ਅਸੀਂ ਇਹ ਪਿਆਰ ਦੇ ਹੰਝੂ ਹਨ ਗੁਰੂ ਦੇ ਖਾਤਰ, ਇਹ ਸਾਡੇ ਗੁਰੂ ਦੇ ਖਾਤਰ, ਉਹਦੇ ਪਿਆਰ ਦੇ, ਉਹਦੀ ਬਖਸ਼ਿਸ਼ ਦੇ ਹੰਝੂ ਹਨ।
ਅੱਖਾਂ 'ਚ ਹੰਝੂ ਕਿਉਂ ਆ ਗਏ ਤੁਹਾਡੇ? ਉਹ ਸੀਨ ਯਾਦ ਆ ਗਿਆ, ਉਹ ਜਿਹੜੇ ਹਾਲਾਤ ਸੀਗੇ ਗੁਰੂ ਸਾਹਿਬ ਦੇ ਜਨਮ ਸਥਾਨ ਦੇ, ਇਸ ਕਰਕੇ ਅੱਖਾਂ 'ਚੋਂ ਹੰਝੂ ਆ ਗਏ।
ਬਿਲਕੁਲ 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 ਬਿਲਕੁਲ। ਉੱਥੇ ਲੋਕਾਂ ਨੇ ਦੁਕਾਨਾਂ ਅੰਦਰ ਤੱਕ ਲੈ ਗਏ ਸਨ ਔਰ ਬੜੀ ਮੁਸ਼ਕਲਾਂ ਦੇ ਨਾਲ ਖਾਲੀ ਕਰਾ ਕੇ ਜਗ੍ਹਾ ਤੇ ਉਹ ਜਗ੍ਹਾ ਬਣਾਈ ਗਈ ਹੈ। ਉੱਥੇ ਇੱਕ ਬਾਵਲੀ ਵੀ ਸੀ ਗੁਰੂ ਰਾਮਦਾਸ ਦੇ ਡਿਉਢੀ ਦੇ ਵਿੱਚ, ਉਹਨੂੰ ਵੀ ਸਾਫ਼ ਕਰਾ ਕੇ ਉਹਨੂੰ ਵੀ ਸਾਰਾ ਠੀਕ ਕਰਾਇਆ, ਸਾਰਾ ਹੋ ਗਿਆ। ਔਰ ਹੁਣ ਸ਼ੁਕਰ ਹੈ ਬਾਬੇ ਦਾ, ਬਹੁਤ ਵਧੀਆ ਹੋ ਗਿਆ ਅੰਦਰ।
ਉਹ Gurdwara Sahib ਦੀ ਜਿਹੜੀ ਕਾਰ ਸੇਵਾ ਮੈਂ ਕਹਿ ਸਕਦਾ ਉਹ ਤੁਸੀਂ ਕਰਵਾਈ, ਮਤਲਬ ਆਪਦੇ ਦਸਵੰਧ ਦੇ ਪੈਸੇ ਤੋਂ।
ਹਾਂ, ਬਿਲਕੁਲ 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 ਬਿਲਕੁਲ, ਜਿੱਥੇ ਤੱਕ ਹੋ ਸਕੀ ਜ਼ਰੂਰ ਕੀਤੀ ਹੈ ਔਰ ਕੀਤੀ ਹੈ, ਉੱਥੇ ਵੀ ਕੀਤੀ ਹੈ। ਫਿਰ ਨਨਕਾਣਾ।
ਹੁਣ Gurdwara Sahib ਵਧੀਆ ਸਿਚੁਏਸ਼ਨ 'ਚ ਬਣਿਆ ਹੋਇਆ Gurdwara Sahib, Gurdwara Sahib ਬਣਿਆ ਹੋਇਆ ਉੱਥੇ ਹੁਣ ਸੁਭਾਇਮਾਨ।
ਹਾਂਜੀ, ਬਿਲਕੁਲ ਫਸਟ ਕਲਾਸ। ਔਰ ਚਾਰ ਰਹਿਣ ਦੇ ਵੀ ਕਮਰੇ ਹੈਗੇ ਨੇ, ਏਅਰ ਕੰਡੀਸ਼ਨ ਕਮਰੇ ਹੈਗੇ ਨੇ ਔਰ ਹਰ ਰੋਜ਼ ਲੰਗਰ ਉੱਥੇ ਬਣਦਾ ਔਰ ਹਰ ਸਾਲ ਉੱਥੇ ਅਖੰਡ ਪਾਠ ਰੱਖਿਆ ਜਾਂਦਾ ਹੈ ਗੁਰੂ ਰਾਮਦਾਸ ਦੇ ਜਨਮ ਦਿਨ ਤੇ।
ਤੇ ਪਾਠੀ ਸਿੰਘ ਜੋ ਨੇ,
ਉੱਥੇ ਹੈਗੇ ਨੇ, ਇੱਕ ਹੈਗਾ ਉੱਥੇ ਪਰਮਾਨੈਂਟਲੀ।
ਇੱਕ ਪਾਠੀ ਸਿੰਘ, ਤੇ ਉਹਨਾਂ ਨੂੰ ਜਿਹੜਾ ਕੋਈ ਉਹਨਾਂ ਦੀ ਤਨਖਾਹ ਜਾਂ ਉਹਨਾਂ ਦਾ ਖਰਚ
ਹਾਂ, ਨਹੀਂ, ਉਹ ਸਭ ਉੱਥੋਂ ਹੀ ਜਿਹੜੀ ਚੜ੍ਹਤ ਆਉਂਦੀ ਹੈ ਉਸੀ ਸਰਕਾਰ ਵਗੈਰਾ ਉਹ ਜੋ ਹੈਗੇ ਨੇ ਉਹਨਾਂ ਦੇ ਥੱਲੇ ਹੈ, ਕਿਉਂਕਿ ਗੁਰਦੁਆਰੇ ਸਾਰੇ ਐਂਡ ਆਫ ਦਾ ਡੇ ਔਕਾਫ ਪਾਕਿਸਤਾਨ ਦੇ ਥੱਲੇ ਹੈਗੇ ਨੇ, ਸਾਡੇ ਥੱਲੇ ਨਹੀਂ ਹੈਗੇ।
ਜੀ। ਪਰ ਆਹ ਤਸਵੀਰ ਫਿਰ ਤੁਸੀਂ ਜਦੋਂ ਨਨਕਾਣਾ ਸਾਹਿਬ ਗਏ ਉੱਥੋਂ ਹੂਬਹੂ ਲਿਆ ਕੇ gold ਕੋਟਡ ਸੋਨੇ ਦੀ ਬਣਵਾਈ ਫਿਰ ਇਹ ਤਸਵੀਰ ਤੁਸੀਂ?
ਯੈਸ, ਇਹ ਨਨਕਾਣਾ ਸਾਹਿਬ ਜਨਮ ਸਥਾਨ ਤੇ ਇਹੋ ਜਿਹੀ ਇੱਕ ਤਸਵੀਰ ਲੱਗੀ ਹੋਈ ਹੈ, ਅੱਜ ਵੀ ਲੱਗੀ ਹੋਈ ਹੈ।
ਗੁਰੂ ਨਾਨਕ ਜੀ ਤੇ ਭਾਈ ਬਾਲਾ ਮਰਦਾਨਾ ਜੀ।
ਉਹਨੂੰ ਦੇਖ ਕੇ ਉਹਦੇ ਥੋੜ੍ਹੀ ਜਿਹੀ ਹਾਲਤ ਅੱਛੀ ਨਹੀਂ ਸੀ, ਕਿਉਂਕਿ ਉਹ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਦੀ ਹੈਗੀ ਸੀ, ਤੇ ਦਿਲ ਆਇਆ ਕਿ ਇੱਕ ਨਵੀਂ ਇੱਥੇ ਲਗਾ ਦਿੱਤੀ ਜਾਏ।
ਜੀ।
ਤੇ ਫਿਰ ਇੱਕ ਉੱਥੋਂ ਵਾਸਤੇ ਬਣਵਾਈ, ਇੱਕ ਨਨਕਾਣਾ ਸਾਹਿਬ ਵਾਸਤੇ ਬਣਵਾਈ ਕਿ ਉਹਨੂੰ ਰਿਪਲੇਸ ਕਰ ਦਿੱਤਾ ਜਾਏ, ਔਰ ਇੱਕ ਮੈਂ ਆਪਣੇ ਵਾਸਤੇ ਬਣਵਾ ਕੇ ਦੁਬਈ ਲੈ ਕੇ ਆਇਆ ਔਰ ਇਹ ਸੋਨੇ ਦੀ ਬਣਵਾਈ ਹੈ।
ਅੱਛਾ, ਨਨਕਾਣਾ ਸਾਹਿਬ ਲਈ ਵੀ ਬਣਵਾਈ ਤੁਸੀਂ?
ਔਰ ਇੱਥੇ ਲਿਆਉਣ ਦੇ ਵਿੱਚ ਕਸਟਮ ਵਾਲਿਆਂ ਨੂੰ ਵੀ ਡਿਕਲੇਅਰ ਕੀਤਾ ਹੈ, ਸਾਰਾ ਡਿਕਲੇਅਰ ਕਰਕੇ ਲੈ ਕੇ ਆਇਆ। ਬਾਬਾ ਜੀ ਆਪੇ ਹੀ ਚੁਣ ਕੇ ਆਏ ਨੇ, ਸੱਚ ਪੁੱਛੋ ਤਾਂ ਇਹ ਆਪੇ ਹੀ ਆਏ ਨੇ ਇੱਥੇ। ਹਾਂ,
ਤੇ ਇੱਕ ਕਦੋਂ ਲੈ ਕੇ ਕਦੋਂ ਬਣਵਾਈ ਇਹ ਤਸਵੀਰ ਤੁਸੀਂ ਗੁਰੂ ਸਾਹਿਬ ਦੀ?
ਇਹ 2003 ਦੇ ਵਿੱਚ ਬਣਵਾਈ ਸੀ।
ਕਿੰਨਾ ਖਰਚਾ ਆਇਆ ਸੀ ਉਦੋਂ ਇਸ ਤਸਵੀਰ ਤੇ?
ਉਹ ਮਾਫੀ ਮੰਗਾਂਗਾ।
ਉਹ ਨਹੀਂ ਦੱਸਣਾ। ਅੱਛਾ, ਕਿੰਨਾ, ਮੈਂ ਪੁੱਛਾਂ ਵਜ਼ਨ ਕਿੰਨਾ ਇਸ ਤਸਵੀਰ ਦਾ?
ਇਸ ਵਜ਼ਨ ਦਾ ਤਕਰੀਬਨ 100 ਕਿਲੋ ਦੇ ਕਰੀਬ ਹੈਗਾ।
100 ਕਿਲੋ।
ਹਾਂ, ਸੋਨਾ ਸਾਰਾ ਨਹੀਂ ਹੈਗਾ, ਇਹਦੇ ਪਿੱਛੇ ਕਾਪਰ ਹੈਗਾ, ਕਾਪਰ ਦੇ ਉੱਤੇ ਸੋਨਾ ਹੈਗਾ।
100 ਕਿਲੋ ਸੋਨਾ ਇਹਦੇ 'ਚ, ਪਿੱਛੇ ਕਾਪਰ ਹੈ, ਕਾਪਰ ਦੇ ਉੱਪਰ।
ਹਾਂ ਹਾਂ,
ਅੱਛਾ, ਸੋਨਾ ਕਿੰਨਾ ਇਹ ਪੁੱਛ ਸਕਦਾ ਮੈਂ?
ਪਤਾ ਨਹੀਂ ਕਿੰਨਾ ਉਹਨਾਂ ਨੇ ਲਗਾਇਆ ਸੀ, ਇਹ ਮੈਨੂੰ ਨਹੀਂ ਪਤਾ ਹੈਗਾ, ਨੋ ਆਈਡੀਆ ਉਹਦਾ।
ਇਹ ਸਭ ਗੁਰੂ ਸਾਹਿਬ ਦੇ, ਗੁਰੂ ਨਾਨਕ ਜੀ ਦੀ ਬਖਸ਼ਿਸ਼ ਮੰਨਦੇ ਹੋ।
ਸਭ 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 ਉਸੀ ਦਾ, ਸਭ ਉਸੀ ਦਾ ਦਿੱਤਾ।
ਪ੍ਰੇਰਨਾ ਕਿੱਥੋਂ ਮਿਲਦੀ ਹੈ ਤੁਹਾਨੂੰ? ਕਿਉਂਕਿ ਚਲੋ ਹੋਰ ਵੀ ਬਹੁਤ ਸਾਰੇ ਸਿੱਖ ਹੈਗੇ ਆ, ਉਹ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਹੀ ਆਪਾਂ ਕਹਿ ਦਿੰਦੇ ਹੱਥ ਦੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਤੁਸੀਂ ਬਹੁਤ ਮਹਾਨ ਸੇਵਾ ਕੀਤੀ ਹੈ, ਇਹਦੇ ਲਈ ਮੇਰਾ ਸਿਰ ਪ੍ਰਣਾਮ ਕਰਦਾ ਮੈਂ ਤੁਹਾਨੂੰ ਇਸ ਚੀਜ਼ ਦੇ ਲਈ, ਕਿਉਂਕਿ ਇੰਨੀ ਵੱਡੀ ਸੇਵਾ, ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਜਿਹੜੇ ਢੱਠੇ ਹੋਏ ਸੀਗੇ ਕਮਰੇ ਵੀ ਉੱਥੇ ਜਾਂ ਜਿਹੜੀ ਸਿਚੁਏਸ਼ਨ ਸੀਗੀ, ਉਹ ਤੁਸੀਂ ਸੇਵਾ ਕੀਤੀ। ਫਿਰ ਤੁਸੀਂ ਨਨਕਾਣਾ ਸਾਹਿਬ ਪਾਲਕੀ ਲੈ ਕੇ ਗਏ, ਸੀਸਗੰਜ ਸਾਹਿਬ ਪਾਲਕੀ ਲੈ ਕੇ ਗਏ, gold ਦੀ ਸੋਨੇ ਦੀ ਪਾਲਕੀ ਦੀ ਸੇਵਾ ਕੀਤੀ ਤੁਸੀਂ। ਹੋਰ ਵੀ ਵੱਖ-ਵੱਖ ਥਾਵਾਂ ਤੇ ਹੋਰ ਵੀ ਪ੍ਰੋਜੈਕਟ ਚੱਲ ਰਹੇ ਆ ਤੁਹਾਡੇ ਇੱਕ ਸਿੱਖ ਹੋਣ ਦੇ ਨਾਤੇ ਕੀ?
ਇੱਕ ਹੁਣ ਡੇਰਾ ਸਾਹਿਬ, ਲਾਹੌਰ ਦੇ ਵਿੱਚ ਡੇਰਾ ਸਾਹਿਬ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਦੁਆਰਾ ਹੈ, ਉਹਦੀ ਹਾਲਾਤ ਵੀ ਅੱਛੇ ਨਹੀਂ ਸਨ ਔਰ ਉੱਥੇ ਫਿਰ ਸਾਰਾ ਗਿਰਾ ਕੇ, ਪੂਰਾ ਸਨ ਗਿਰਾ ਕੇ ਤੇ ਦੁਬਾਰਾ ਹੁਣ ਅਸੀਂ ਸਾਰਾ ਬਣਵਾਇਆ ਹੈ ਔਰ ਉੱਥੇ ਲੰਗਰ ਦੀ ਵੀ ਹਾਲ ਬੜਾ ਅੱਛਾ ਬਣ ਗਿਆ, ਬਹੁਤ ਅੱਛਾ ਹੋ ਗਿਆ ਹੈ। ਸਰਾਂ ਵੀ ਪੂਰੀ ਨਵੀਂ ਬਣਾ ਦਿੱਤੀ ਹੈ। ਪੂਰੀ ਸਰਾਂ ਵੀ ਡੇਰਾ ਸਾਹਿਬ ਦੇ ਵਿੱਚ ਪੂਰੀ ਬਣ ਗਈ ਹੈ। ਘੱਟ ਤੋਂ ਘੱਟ 250-300 ਬੰਦਾ ਉਸ ਸਰਾਂ ਦੇ ਵਿੱਚ ਰਹਿ ਸਕਦਾ ਆਰਾਮ ਨਾਲ, ਕੋਈ ਮੁਸ਼ਕਲ ਨਹੀਂ ਹੈਗੀ। ਔਰ ਪਹਿਲੇ ਸੁਰੰਗਾਂ ਬਣੀਆਂ ਹੋਈਆਂ ਸਨ, ਹੁਣ ਖੁੱਲ੍ਹੇ ਕਮਰੇ ਬਣ ਗਏ, ਇਹ ਫਾਇਦਾ ਹੋਇਆ।
ਕੋਚਰ ਸਾਹਿਬ, ਜ਼ਿੰਦਗੀ 'ਚ ਕੰਮ ਬਹੁਤ ਕਰ ਲਿਆ ਤੁਸੀਂ, ਬਹੁਤ ਵੱਡੇ ਬਿਜ਼ਨਸਮੈਨ ਹੋ ਤੁਸੀਂ ਦੁਬਈ ਦੇ। ਕੀ ਕੁਝ ਚੀਜ਼ਾਂ ਹੋਰ ਸੋਚਦੇ ਹੋ ਕਿ ਹੋਰ ਅਗਲੀ ਜ਼ਿੰਦਗੀ ਦੇ ਵਿੱਚ ਕੀ ਕੁਝ ਕਰਨਾ, ਕੀ ਪਲਾਨਸ ਕੀ ਨੇ ਖਾਸ ਤੌਰ ਤੇ?
ਦੇਖੋ ਜੀ,
ਕਿਉਂਕਿ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਤੁਹਾਨੂੰ।
ਮੇਰੀ ਤਾਂ ਉਮਰ ਹੋ ਗਈ 80 ਸਾਲ ਤੇ ਹੁਣ ਤਾਂ ਮੇਰੇ ਗ੍ਰੈਂਡਸਨ ਸੀ, ਮੇਰੇ ਪੋਤੇ ਜਿਹੜੇ ਹੈਗੇ ਨੇ, ਉਹ ਤਿਆਰ ਹੋ ਕੇ ਆ ਰਹੇ ਨੇ ਔਰ ਇਹ ਸਾਰੇ ਮੈਨੂੰ ਉਮੀਦ ਹੈ ਕਿ ਉਹ ਵੀ ਆਪਣੇ ਸਾਡੇ ਖਾਨਦਾਨ ਦੀ, ਸਾਡੇ ਪਰਿਵਾਰ ਦੀ ਫੁੱਟ ਸਟੈਪ ਤੇ ਚੱਲਣਗੇ ਔਰ ਸਾਰੀ ਇਸੀ ਤਰ੍ਹਾਂ ਸੇਵਾ ਚੱਲਦੀ ਰਹੇਗੀ। ਜੋ ਅਸੀਂ ਕਰ ਸਕੇ, ਜੋ ਗੁਰੂ ਕਰਵਾ ਸਕਿਆ, ਸਾਡਾ ਪਰਿਵਾਰ ਜ਼ਰੂਰ ਕਰੇਗਾ। ਮੈਨੂੰ ਆਪਣੇ ਬੱਚਿਆਂ ਤੇ ਬੜੀ ਉਮੀਦ ਹੈ।
Thank you Kochhar ਸਾਹਿਬ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਗੁਰੂ ਨਾਨਕ ਸਾਹਿਬ ਮਿਹਰ ਭਰੇ ਹੱਥ ਰੱਖਣ ਔਰ ਉਹ ਵੀ ਆਪਦੇ ਦਾਦੇ ਵਰਗੇ ਬਣਨ। ਅਸੀਂ ਇਹ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ। ਬਹੁਤ ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ। Thank you so much.
Satnam Waheguru.
Thank you Kochhar Sahib, thank you. ਤਾਂ ਇਹ ਸਰਦਾਰ jagjit singh kochhar ਨੇ ਔਰ ਬਹੁਤ ਹੀ ਵੱਡੀ ਸ਼ਖਸੀਅਤ ਨੇ ਦੁਬਈ ਦੇ ਵਿੱਚ, ਬਹੁਤ ਵੱਡੇ ਬਿਜ਼ਨਸਮੈਨ ਨੇ ਔਰ ਗੁਰੂ ਨਾਨਕ ਸਾਹਿਬ ਦੀ ਤਸਵੀਰ ਇਹਨਾਂ ਨੇ ਆਪਦੇ ਦਫ਼ਤਰ ਦੇ ਵਿੱਚ ਸੋਨਾ ਮੜਵਾਇਆ ਹੋਇਆ ਤਸਵੀਰ ਦੇ ਉੱਪਰ। ਔਰ ਇਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਆਪ ਹੀ ਚੱਲ ਕੇ ਆਏ, ਅਸੀਂ ਕੁਛ ਨਹੀਂ ਕਰਨ ਵਾਲੇ। ਔਰ ਇਸ ਦੇ ਨਾਲ ਹੀ ਹੋਰ ਵੱਖ-ਵੱਖ ਥਾਵਾਂ ਤੇ ਸੇਵਾਵਾਂ ਜੋ ਇਹਨਾਂ ਨੇ ਕੀਤੀਆਂ ਨੇ, ਤਾਂ ਇੱਕ ਮਾਣਮੱਤੀ ਸ਼ਖਸੀਅਤ ਨੇ ਇਹ ਵੀ। ਔਰ ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਹੈ ਕਿ ਜਿਹੜੇ ਇਹੋ ਜਿਹੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਵੀ ਜ਼ਰੂਰ ਅੱਗੇ ਲੈ ਕੇ ਆਈਏ, ਤਾਂ ਕਿ ਹੋਰ ਵੀ ਸੰਗਤ ਨੂੰ ਵੀ ਪਤਾ ਲੱਗੇ, ਸਿੱਖਾਂ ਨੂੰ ਵੀ ਔਰ ਪੂਰੀ ਦੁਨੀਆ ਨੂੰ ਪਤਾ ਲੱਗੇ ਕਿ ਇਹਨਾਂ ਨੇ ਕਿਹੋ ਜਿਹੇ ਨੇਕ ਕੰਮ ਕੀਤੇ ਆ। ਦੁਬਈ ਤੋਂ ਰਮਜ਼ਾਨ ਦੇ ਨਾਲ ਵਿਕਰਮ ਸਿੰਘ ਦੀ ਰਿਪੋਰਟ।